ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਚੋਲੇ ਦੀ ਫਲੀਆਂ ਦੀ ਸਬਜ਼ੀ। ਛੋਲੇ ਦੀ ਫਲੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਫਲੀਆਂ ਦੇ ਵਿੱਚੋਂ ਬੀਜ ਕੱਢ ਲਏ ਸੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬੀਜ ਹੁੰਦੇ ਆ। ਇਹਦੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ, ਬਹੁਤ ਹੀ ਪ੍ਰੋਟੀਨ ਹੁੰਦਾ, ਬਹੁਤ ਹੀ ਵਧੀਆ ਤੇ ਟੇਸਟੀ ਹੁੰਦੀ ਹੈ। ਇਹ ਆਪਣੇ ਕੋਲ ਅੱਧਾ ਕਿਲੋ ਸੀ, ਠੀਕ ਆ ਜੀ। ਤੇ ਨਾਲ ਹੀ ਪਾਵਾਂਗੇ paneer ਤੇ ਨਾਲ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ ਆਪਾਂ ਇਕੱਠੀਆਂ ਕੱਟ ਲਈਆਂ ਸੀ। ਇੱਧਰ ਲੰਬੇ ਲੰਬੇ ਪਿਆਜ਼ ਕੱਟ ਕੇ ਅਦਰਕ ਤੇ ਲਸਣ ਵੀ ਆਪਾਂ ਵਿੱਚ ਹੀ ਕੱਟ ਲਏ ਸੀ। ਤੇ ਹੁਣ ਆਪਾਂ ਤੁਹਾਨੂੰ ਸਬਜ਼ੀ ਬਣਾਉਣ ਦੀ ਕਰਦੇ ਹਾਂ ਤਿਆਰੀ ਤੇ ਨਾਲ ਨਾਲ ਦੱਸਦੇ ਹਾਂ ਕਿ ਬਹੁਤ ਵਧੀਆ ਸਬਜ਼ੀ ਬਣਾ ਕੇ ਕਰਾਂਗੇ ਤਿਆਰ। ਕੁੱਕਰ ਦੇ ਵਿੱਚ ਆਪਾਂ ਇੱਕ ਕੜਛੀ ਪਾਈ ਹੈ ਸਰ੍ਹੋਂ ਦੇ ਤੇਲ ਦੀ, ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਗਰਮ ਤੇ ਨਾਲ ਪਾ ਦਾਂਗੇ ਇਹਦੇ ਵਿੱਚ ਚੌਥਾ ਕੁ ਹਿੱਸਾ ਕਾਲੀ ਮਿਰਚ ਦਾ। ਇਹ ਆਪਣੇ ਕੋਲ ਦਰਦਰੀ ਕਾਲੀ ਮਿਰਚ ਪੀਸੀ ਹੈ, ਠੀਕ ਹੈ ਜੀ, ਬਿਲਕੁਲ ਆਪਾਂ ਇਹਦਾ ਪਾਊਡਰ ਨਹੀਂ ਬਣਾਇਆ। ਤੇ ਨਾਲ ਹੀ ਪਾ ਦਾਂਗੇ ਇੱਕ ਚਮਚਾ ਆਪਾਂ ਇਹਦੇ ਵਿੱਚ ਜੀਰੇ ਦਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਦਾਲਚੀਨੀ। ਗੈਸ ਆਪਣਾ ਮੀਡੀਅਮ ਆ ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਪਿਆਜ਼, ਅਦਰਕ ਤੇ ਲਸਣ, ਜਿਹਨੂੰ ਆਪਾਂ ਲੰਬਾ ਲੰਬਾ ਕੱਟ ਕੇ ਰੱਖਿਆ ਹੋਇਆ ਸੀ। ਤੇ ਇੱਕ ਮਿੰਟ ਲਈ ਇਹਨੂੰ ਹਿਲਾ ਕੇ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਹੁਣ ਟਮਾਟਰ। ਇਹਨੂੰ ਆਪਾਂ ਜ਼ਿਆਦਾ ਦੇਰ ਨਹੀਂ ਭੁੰਨਣਾ ਹੈਗਾ, ਕਿਉਂਕਿ ਆਪਾਂ ਸਾਰਾ ਮਸਾਲਾ ਵਿਸਲਾਂ ਰਾਹੀਂ ਬਣਾ ਕੇ ਤਿਆਰ ਕਰਨਾ। ਲਓ ਜੀ, ਟਮਾਟਰ ਤੇ ਹਰੀਆਂ ਮਿਰਚਾਂ ਵੀ ਆਪਾਂ ਨਾਲ ਹੀ ਪਾ ਦਿੱਤੀਆਂ ਨੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲੇ। ਮਸਾਲੇ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਸੇਂਧਾ ਨਮਕ ਦਾ ਇੱਕ ਚਮਚਾ, ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਹਲਦੀ ਥੋੜ੍ਹੀ ਜਿਹੀ ਤੁਸੀਂ ਜ਼ਿਆਦਾ ਹੀ ਪਾਇਆ ਕਰੋ ਸਬਜ਼ੀ 'ਚ, ਹਲਦੀ ਦੇ ਬਹੁਤ ਜ਼ਿਆਦਾ ਫਾਇਦੇ ਨੇ। ਤੇ ਨਾਲ ਹੀ ਪਾਵਾਂਗੇ ਆਪਾਂ ਅੱਧਾ ਚਮਚੇ ਤੋਂ ਥੋੜ੍ਹਾ ਜ਼ਿਆਦਾ ਕਸ਼ਮੀਰੀ ਲਾਲ ਮਿਰਚ, ਇਹਦਾ ਕਲਰ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਤੇ ਥੋੜ੍ਹੀ ਜਿਹੀ ਪਾਈ ਆਪਾਂ ਲਾਲ ਮਿਰਚ ਤੇ ਇੱਕ ਚਮਚਾ ਪਾਇਆ ਆਪਾਂ ਇਹ 'ਚ ਗਰਮ ਮਸਾਲੇ ਦਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਇੱਕ ਮਿੰਟ ਲਈ ਕੱਚੇਪਨ ਨੂੰ ਆਪਾਂ ਚੰਗੀ ਤਰ੍ਹਾਂ ਕੱਢ ਲਾਂਗੇ, ਮਸਾਲੇ ਭੁੰਨੇ ਜਾਣਗੇ। ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਹਾਂ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਅਤੇ ਆਪਣਾ ਤੜਕਾ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਲਓ ਜੀ, ਇੱਕ ਮਿੰਟ ਲਈ ਆਪਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ, ਠੀਕ ਹੈ ਜੀ। ਤੇ ਪਾਣੀ ਆਪਣੇ ਕੋਲ ਇੱਕ ਗਲਾਸ ਪਾਣੀ ਦਾ, ਆਪਾਂ ਇਹਦੇ 'ਚ ਥੋੜ੍ਹਾ ਜਿਹਾ ਅੱਧੇ ਗਲਾਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਐਡ ਕੀਤਾ, ਠੀਕ ਹੈ ਜੀ, ਕਿਉਂਕਿ ਆਪਾਂ ਇਹਦੇ 'ਚ ਵਿਸਲਾਂ ਵਜਾਉਣੀਆਂ ਨੇ। ਪਾਣੀ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਪਾਵਾਂਗੇ ਤਾਂ ਹੀ ਵਧੀਆ ਰਹਿੰਦਾ, ਨਹੀਂ ਤਾਂ ਮਸਾਲਾ ਨੀਚੇ ਨਹੀਂ ਲੱਗਦਾ। ਲਓ ਜੀ, ਹੁਣ ਆਪਾਂ ਇਹਦੀਆਂ ਟੋਟਲ ਵਜਾਉਣੀਆਂ ਛੇ ਸੱਤ ਵਿਸਲਾਂ, ਬਹੁਤ ਜਲਦੀ ਜਲਦੀ ਆ ਜਾਂਦੀਆਂ, ਠੀਕ ਹੈ ਜੀ। ਲਓ ਜੀ, ਛੇ ਸੱਤ ਵਿਸਲਾਂ ਤੋਂ ਬਾਅਦ ਆਪਾਂ ਮਸਾਲਾ ਚੈੱਕ ਕਰਨਾ ਹੈ। ਦੇਖੋ ਤੁਸੀਂ ਕਿੰਨਾ ਵਧੀਆ ਆਪਣਾ ਤਰਕਾਰੀ ਵਾਲਾ ਮਸਾਲਾ ਬਣ ਕੇ ਤਿਆਰ ਹੋ ਗਿਆ, ਬਹੁਤ ਵਧੀਆ ਬਣ ਕੇ ਤਿਆਰ ਹੋਇਆ, ਜਿਹੋ ਜਿਹਾ ਆਪਾਂ ਨੂੰ ਚਾਹੀਦਾ ਸੀ। ਹੁਣ ਗੈਸ ਨੂੰ ਕਰਤਾ ਆਪਾਂ ਔਨ ਤੇ ਇੱਕ ਮਿੰਟ ਲਈ ਆਪਾਂ ਨੂੰ ਇਸ ਤਰ੍ਹਾਂ ਹੀ ਭੁੰਨਾਂਗੇ। ਇਸ ਤਰ੍ਹਾਂ ਕੜਛੀ ਦੇ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਇਹਨੂੰ ਫੇਰਾਂਗੇ ਤੇ ਹੁਣ ਇੱਕ ਮਿੰਟ ਲਈ ਆਪਾਂ ਇਹਨੂੰ ਢੱਕ ਕੇ ਫਿਰ ਭੁੰਨਦੇ ਹਾਂ। ਸਿਰਫ ਇੱਕ ਮਿੰਟ ਲਈ, ਕੋਈ ਜ਼ਿਆਦਾ ਟਾਈਮ ਨਹੀਂ ਆਪਾਂ ਭੁੰਨਣਾ, ਠੀਕ ਹੈ ਜੀ।
ਲਓ ਜੀ, ਮਸਾਲਾ ਬਣ ਕੇ ਆਪਣਾ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਚਾਵਲ ਦੀਆਂ ਫਲੀਆਂ। ਚੋਲੇ ਦੀਆਂ ਫਲੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਜ਼ਿਆਦਾ ਵਧੀਆ। ਇਹ ਤੁਸੀਂ ਜ਼ਰੂਰ ਬਣਾਇਆ ਕਰੋ। ਠੀਕ ਜਿਹੇ ਮੌਸਮ ਦੇ ਵਿੱਚ ਇਹ ਸਬਜ਼ੀ ਆਉਂਦੀ ਹੈ, ਨਾ ਜ਼ਿਆਦਾ ਗਰਮੀ ਤੇ ਨਾ ਹੀ ਜ਼ਿਆਦਾ ਠੰਡ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ paneer. Paneer ਨੂੰ ਵੀ ਆਪਾਂ ਇਹਦੇ ਨਾਲ ਹੀ ਪਾ ਕੇ ਵਿਸਲਾਂ ਵਜਾਣੀਆਂ, ਠੀਕ ਆ, ਤਾਂ ਕਿ ਇਹਦੇ 'ਚ ਬਿਲਕੁਲ ਰਸ ਜਾਵੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਤੇ ਹੁਣ ਆਪਾਂ ਮੇਜ਼ਰਮੈਂਟ ਦੇ ਹਿਸਾਬ ਨਾਲ ਜਿੰਨੀ ਕੁ ਆਪਾਂ ਨੂੰ ਤਰੀ ਚਾਹੀਦੀ ਹੈ, ਉਨਾ ਕੁ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਲਓ ਜੀ, ਇੱਕ ਗਲਾਸ ਪਾਣੀ ਤਾਂ ਆਪਾਂ ਇਹਦੇ ਵਿੱਚ ਹੋਰ ਪਾਤਾ ਤੇ ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ। ਟੋਟਲ ਆਪਾਂ ਸਵਾ ਦੋ ਗਲਾਸ ਪਾਣੀ ਦੇ ਪਾਏ ਆ। ਆਪਾਂ ਤੁਹਾਨੂੰ ਨਾਲ ਨਾਲ ਦੱਸਦਾ ਜਿੰਨੀ ਕੁ ਤੁਹਾਨੂੰ ਤਰੀ ਚਾਹੀਦੀ ਹੈ, ਕਿਉਂਕਿ ਆਪਾਂ ਇਹਦੀਆਂ ਵਿਸਲਾਂ ਵੀ ਵਜਾਉਣੀਆਂ ਨੇ ਤੇ ਉਹਦੇ 'ਚ ਵੀ ਥੋੜ੍ਹਾ ਜਿਹਾ ਪਾਣੀ ਸੁੱਕ ਜਾਣਾ, ਠੀਕ ਆ ਜੀ। ਤੇ ਤਰੀ ਆਪਣੀ ਬਿਲਕੁਲ ਮੀਡੀਅਮ ਰਹਿ ਜਾਣੀ ਹੈ। ਲਓ ਜੀ, ਹੁਣ ਆਪਾਂ ਗੈਸ ਨੂੰ ਕਰਕੇ ਤੇਜ਼ ਤੇ ਆਪਾਂ ਕੁੱਕਰ ਨੂੰ ਕਰ ਦਾਂਗੇ ਬੰਦ ਤੇ ਹੁਣ ਇਹਦੀਆਂ ਵਜਾਵਾਂਗੇ ਵਿਸਲਾਂ। ਚਾਰ ਪੰਜ ਵਿਸਲਾਂ ਤੋਂ ਬਾਅਦ ਸਬਜ਼ੀ ਬਣ ਕੇ ਆਪਣੀ ਤਿਆਰ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਹੁਣ ਕੁੱਕਰ ਨੂੰ ਆਪਾਂ ਗੈਸ ਤੋਂ ਨੀਚੇ ਲਾ ਲਿਆ ਸੀ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਸੁੱਕੀ ਮੇਥੀ ਨੂੰ ਮਸਲ ਕੇ। ਹੁਣ ਢੱਕ ਕੇ ਫਿਰ ਬੰਦ ਕਰ ਦਾਂਗੇ। ਲਓ ਜੀ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ ਚੋਲੇ ਦੀਆਂ ਫਲੀਆਂ ਤੇ paneer ਦੀ। ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਬਣਾਇਓ ਮੇਰੇ ਤਰੀਕੇ ਨਾਲ, ਬਹੁਤ ਜ਼ਿਆਦਾ ਟੇਸਟੀ। ਸੌਰੀ, ਮੇਰੀ ਵੀਡੀਓ ਥੋੜ੍ਹੀ ਜਿਹੀ ਲੇਟ ਆਉਂਦੀ ਪਈ ਆ ਕਿਉਂਕਿ ਘਰ ਵਿੱਚ ਮਿਸਤਰੀ ਲੱਗੇ ਹੋਏ ਆ। ਉਸ ਤੋਂ ਬਾਅਦ ਆਪਾਂ ਟਾਈਮ ਤੇ ਵੀਡੀਓ ਪਾਇਆ ਕਰਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ।